ਇਹ ਪਹਿਲਾ ਬੰਦਾ ਜਿਹੜਾ ਆਪਣੀ ਤਨਖਾਹ ਦੇ ਨਾਲ ਗੁਜ਼ਾਰਾ ਕਰਦਾ ਸੀ ਕਦੇ ਇੱਕ ਪਾਸੇ ਰਵਾਂਦਾ ਨਹੀਂ ਨਹੀਂ ਕਹੋ ਜਿਹੜੀ ਜਗ੍ਹਾ ਹੈ ਉੱਥੇ ਹਰ ਬੰਦਾ ਮੰਡ ਓਲ ਜਾਂਦਾ ਹੈ ਉਹ ਬੰਦਾ ਜੋ ਹਰ ਇੱਕ ਦੇ ਕੰਮ ਆਉਂਦਾ ਸੀ ਹਰ ਇੱਕ ਦੀ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਸੀ ਸਾਡੇ ਚੋਂ ਆਚਾਰ ਨੂੰ ਕੋਨ ਨਾ ਜਾਣਾ ਇੱਕ ਬਹੁਤ ਹੀ ਵੱਡਾ ਦੁੱਖ ਹੈ ਭਰਾ ਸੀ ਪਰ ਨਾਲ ਜਿਹੜਾ ਆਪਸ਼ਨ ਕੀ ਨੂੰ ਸਰਕਾਰ ਸਰਕਾਰ ਹੈ ਕਰਨ ਵਾਸਤੇ ਅਪਤਰਚੇ ਦੇ ਗੁਰੂ ਘਰਾਂ ਤੋਂ ਜੁੜੇ ਹੋਏ। ਉਸ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ ਵਾਲੇ ਸਾਰੇ ਕਰਤਵ ਹੈ। ਇਹ ਪੁਲਿਸ ਵਾਲਾ ਜਿੰਮ ਘਟ ਸੀਗੇ, ਸੇਵਾਦਾਰ ਬਹੁਤ ਵੱਡਾ ਸੀਗਾ। ਕੋਈ ਪੋਲਿਟਿਸ਼ੀਅਨ ਜਾਂ ਕੋਈ ਸਮਾਜਸੀ ਵੀ ਉਹ ਨਹੀਂ ਸੇਵਾ ਨਹੀਂ ਕਰ ਸਕਦਾ ਜਿੰਨੀ ਇਹ ਸੇਵਾ ਨਿਭਾਉਂਦਾ ਸੀਗਾ। ਕੋਈ ਉਹਨੂੰ ਕਿਸੇ ਨੇ ਕੰਮ ਕਹਿਣਾ ਉਹ ਆਪਣਾ ਨਿੱਜੀ ਤੌਰ ਤੇ ਉਹਨੂੰ ਆਪਣਾ ਕੰਮ ਸਮਝ ਕੇ ਫੈਲ ਦੇ ਆਧਾਰ ਤੇ ਕਰਦਾ ਸੀ ਲੋਕਾਂ ਦੇ ਨਾਲ ਚੱਲਦਾ ਸੀ ਜਿੱਤੇ بڑے ਕਲੈਕਸ਼ਨ ਸੀ ਇਹਦੇ ਜਿੱਦਾ ਇਹ ਲਗਾਉਛੀ ਦੇਖੋ ਵੀ ਸਪਾਣੀ ਤੱਕ ਕਰਾਂ ਦੀ ਰੈਨ ਲੱਗੀ ਹੈ ਕਿਦੇ ਹਰ ਇੱਕ ਬੰਦੇ ਨੂੰ ਇਹ ਮਾਨ ਹੁੰਦਾ ਸੀ ਕਿ ਐਸਡੀਐਮ ਦਫਤਰ ਜੋ ਕਿ ਕੰਮ ਹੈ ਤਾਂ ਮੈਂ ਜੁਹਾਰ ਸਿੰਘ ਨੂੰ ਮਿਲ ਲੂੰਗਾ ਤਹਿਸੀਲ ਦੇ ਵਿੱਚ ਕੋਈ ਵੀ ਕੰਮ ਹੁੰਦਾ ਤਾਂ ਮੁਰੇ ਹੋਕੇ ਕਰਵਾਉਂਦਾ ਸੀ ਦੇਖੋ ਸਭ ਚਾਰਚਿੰਗ ਵਰਗਾ ਇਨਸਾਨ ਬਣਨਾ ਬਹੁਤ ਔਖਾ ਹੈ ਇੰਨਾ ਟਾਈਮ ਉਹ ਸਵਾਨੇ ਚ ਰਹੇ ਹੋਏ ਐਸਜੀਪ ਸਾਹਿਬ ਦੇ ਨਾਲ ਰਹੇ ਨੇ ਇਹ ਪਹਿਲਾ ਬੰਦਾ ਜਿਹੜਾ ਆਪਣੀ ਤਨਖਾਹ ਦੇ ਨਾਲ ਗੁਜ਼ਾਰਾ ਕਰਦਾ ਸੀ ਕਦੇ ਇੱਕ ਪਾਸੇ ਰਵੱਦਾ ਨਹੀਂ ਨਹੀਂ ਕਹੋ ਜਿਹੜੀ ਜਗ੍ਹਾ ਹੈ ਉੱਥੇ ਹਰ ਬੰਤੇ ਦਾ ਮਨ ਢੋਲ ਜਾਂਦਾ ਹੈ ਬਹੁਤ ਇਮਾਨਦਾਰ ਤੇ ਧਿਆਨ ਦੇਣ ਜਿੱਦੇ بڑے ਕਨੈਕਸ਼ਨ ਸੀ ਇਹਦੇ ਜਿੱਦਾ ਇਹ ਲਗਾਓਛ ਦੀ ਦੇਖੋ ਵੀ ਸਵਾਨੇ ਤੱਕ ਕਰਾਂ ਦੀ ਰੈਨ ਲੱਗੀ ਹੈ ਪਰ ਇੰਨੇ ਇਮਾਨਦਾਰ ਨਾਲ ਪਰ ਪਤਾ ਨਹੀਂ ਕਿਉਂ ਇਹ ਨਿਸ਼ੇਧੀ ਚੱਲ ਗਿਆ ਪਰ ਬਹੁਤ ਇਮਾਨਦਾਰ ਤੇ ਅਨਦਾਜ਼ ਸੀ ਜਿੰਨੀ ਇਹ ਉਹ ਕਿ ਇਹ ਕਿ ਵਧੀਆ ਇਨਸਾਨਾਂ ਦੇ ਵਿੱਚ ਇਨਸਾਨ ਸੀਗਾ ਕਿ ਪ੍ਰਮਾਤਮਾ ਦੀ ਅਰਦਾਸ ਕਰਦੇ ਹੇ ਗੁਰੂ ਜੀ ਦੇ ਪਾਤਸ਼ਾਹ ਉਹ ਬਿਤਰਾਤਮਨ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਪਰਵਾਰ ਨੂੰ ਸਾਨੂੰ ਸਾਰਿਆਂ ਨੂੰ ਭਰਾ ਮੰਨਣ ਦਾ ਬਲ ਬਖਸ਼ੇ ਕਿਉਂਕਿ ਛੋਟੇ ਬੱਚੇ ਨੇ ਇਹ ਗੁਰੂ ਮਹਾਰਾਜ ਦੀ ਕਿਰਪਾ ਕਰਨਾ ਬਹੁਤ ਧੰਨਵਾਦ ਮੇਰੇ ਖਾਲਸਾ ਸੰਗੀਤਾਂ ਜੀ ਕੀ ਕਹੋਗੇ ਅੱਜ ਆਪਣੇ ਵਿੱਚ ਅਨਮੋਲ ਹੀਰਾ ਜਿਹਨੂੰ ਕਹੀਏ ਉਹ ਨਹੀਂ ਹੀਰਾ ਬਹੁਤ ਹੀ ਦੁੱਖ ਦੀ ਗੱਲ ਹੈ ਜੀ ਸਮਾਣੇ ਵਾਲਿਆਂ ਵਾਸਤੇ ਖਾਸ ਕਰਕੇ ਪਰਿਵਾਰ ਲਈ ਤਾਂ ਇਹ ਹੀ ਹੈ ਉਹ ਬੰਦਾ ਜੋ ਹਰ ਇੱਕ ਦੇ ਕੰਮ ਆਉਂਦਾ ਸੀ ਹਰ ਇੱਕ ਦੀ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਸੀ ਸਾਡੇ ਚੋਂ ਆਚਾਰ ਨੂੰ ਕੋਨਾ ਦਾ ਜਾਣਾ ਇੱਕ ਬਹੁਤ ਹੀ ਵੱਡਾ ਦੁੱਖ ਉਹ ਭਰਾ ਸੀ ਥੋੜੇ ਦਿਨ ਪਹਿਲਾਂ ਜਾਣ ਤੋਂ ਹਫਤਾ ਪਹਿਲਾਂ ਮੇਰੇ ਨਾਲ ਗੱਲ ਹੋਈ ਤੇ ਮੈਨੂੰ ਕਿਹਾ ਕਿ ਮਿਹਨਤ ਕਰ ਰਹੇ ਹੋ ਭੈਣੇ ਲੱਗੇ ਰਹੋ ਤੁਹਾਡੇ ਨਾਲ ਮੈਨੂੰ ਉਹ ਸ਼ਬਦ ਕਦੇ ਵੀ ਨਹੀਂ ਭੁੱਲਦੇ ਉਸ ਭਰਾ ਦੇ ਸੋ ਵਾਇਗਰੂ ਨੂੰ ਪਤਾ ਨਹੀਂ ਚੰਗੇ ਬੰਦਿਆਂ ਦੀ ਕੀ ਇੰਨੀ ਲੋੜ ਹੁੰਦੀ ਹੈ ਕਿ ਇੰਨੀ ਜਲਦੀ ਉਹ ਸਾਡੇ ਚੋਂ ਵਿਛੜ ਕੇ ਚਲੇ ਗਏ ਮੈਂ ਤਾਂ ਇਹੀ ਕਹਿਨੀ ਆ ਕਿ ਵਾਇਗਰੂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦਿਓ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਤੇ ਉਹਨਾਂ ਦੇ ਛੋਟੇ ਬੱਚਿਆਂ ਨੂੰ ਉਹਨਾਂ ਦੀ ਪਤਨੀ ਨੂੰ ਇਸ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਦੇ ਹਾਂ ਇੱਕ ਗਰੀਬ ਬੰਦਾ ਮੈਂ ਪ੍ਰਧਾਨ ਜੀ ਕੀ ਕਹਿਣਾ ਚਾਹੁੰਗਾ ਜੀ ਆ ਦੇਖੋ ਬੜੇ ਅਫਸੋਸ ਦੀ ਗੱਲ ਹੈ ਜਿੱਥੇ ਪਰਿਵਾਰ ਨੂੰ ਘਾਟਾ ਪਿਆ ਉੱਥੇ ਸਾਡੇ ਸ਼ਮਾਣੀ ਏਰੀਏ ਨੂੰ ਕਿਉਂਕਿ ਇਹ ਪੁਲਿਸ ਵਿਭਾਗੋਂ ਘਟ ਸੀਗੇ ਸੇਵਾਦਾਰ ਬਹੁਤ ਵੱਡਾ ਸੀਗਾ ਕੋਈ ਪੋਲਿਟਿਸ਼ੀਅਨ ਜਾਂ ਕੋਈ ਸਮਾਜ ਸੇਵੀ ਵੀ ਉਹ ਨਹੀਂ ਸੇਵਾ ਨਹੀਂ ਕਰ ਸਕਦਾ ਜਿੰਨੇ ਸੇਵਾ ਨਿਭਾਉਂਦਾ ਸੀਗਾ ਸਾਡੇ ਹਲਕੇ ਦੇ ਹਰ ਇੱਕ ਬੰਦੇ ਨੂੰ ਇਹ ਮਾਨ ਹੁੰਦਾ ਸੀ ਕਿ ਐਸਡੀਐਮ ਦਫ਼ਤਰ ਜੋ ਕੋਈ ਕੰਮ ਹੈ ਤਾਂ ਮੈਂ ਜੁਹਾਰ ਸਿੰਘ ਨੂੰ ਮਿਲ ਲੂੰਗਾ ਤਹਿਸੀਲ ਦੇ ਵਿੱਚ ਕੋਈ ਵੀ ਕੰਮ ਹੁੰਦਾ ਤਾਂ ਮੁਰੇ ਹੋਕੇ ਕਰਵਾਉਂਦਾ ਸੀ ਬਹੁਤ ਵੱਡਾ ਘਾਟਾ ਬਹੁਤ ਅਫਸੋਸ ਹੈ ਖਾਸ ਕਰਕੇ ਮੇਰੇ ਨਾਲ ਬੜਾ ਪਿਆਰ ਸੀਗਾ ਬਸ ਤਾਂ ਸਾਰਿਆਂ ਨਾਲ ਹੀ ਪਿਆਰ ਸੀਗਾ ਬਹੁਤ ਵੱਡੀ ਦੁੱਖ ਵਾਲੀ ਗੱਲ ਹੈ ਮਾਲਕ ਉਹਦੀ ਆਤਮਾ ਨੂੰ ਆਪਣੇ ਚਾਨਾ ਚਨੇ ਆਪਣੇ ਵਾਸ ਬਖਸ਼ੇ ਪਿਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਮਾਲਕ ਬਖਸ਼ੇ ਆਉਂਦੇ ਦੇ ਘਰ ਦੀ ਨਾਨਕ ਦਾ ਭਾਈ ਕੀ ਹੋ ਗਏ ਐਡਾ ਇੱਕ ਅਨਮੋਲ ਹੀਰਾ ਸਾਡੇ ਸਹਿਰ ਸਮਾਣੇ ਦਾ ਜੋ ਆਪਣੇ ਵਿੱਚ ਨਹੀਂ ਰਿਹਾ ਸਰਦਾਰ ਜਿਹਾਰ ਸਿੰਘ ਛੀਨਾ ਸਾਡੇ ਸਮਾਣੇ ਦਾ ਬਹੁਤ ਹੀ ਹਰਮਨ ਪਿਆਰਾ ਵੀਰ ਸੀਗਾ ਜਿਹਦੇ ਜਾਣ ਦਾ ਘਾਟਾ ਇਸ ਸਾਰੇ ਸਮਾਣੇ ਹਲਕੇ ਨੂੰ ਇਹ ਪੂਰਾ ਹੋ ਸਕਦਾ ਉਹ ਹਰੇਕ ਦੇ ਦੁੱਖ ਸੁੱਖ ਚ ਆਪਣੇ ਭਰਾਵਾਂ ਵਾਂਗੂ ਵਿਚਰਦਾ ਸੀ ਸਾਰੇ ਰਿਸ਼ਤੇਦਾਰਾਂ ਚ ਸਾਰੇ ਦੋਸਤਾਂ ਚ ਭਰਾਵਾਂ ਚ ਸਾਰੇ ਹਰ ਜਗ੍ਹਾ ਉਹ ਕੋਈ ਉਹਨੂੰ ਕਿਸੇ ਨੇ ਕੰਮ ਕਹਿਣਾ ਉਹ ਆਪਣਾ ਨਿੱਜੀ ਤੌਰ ਤੇ ਉਹਨੂੰ ਆਪਣਾ ਕੰਮ ਸਮਝ ਕੇ ਪਹਿਲ ਦੇ ਆਧਾਰ ਤੇ ਕਰਦਾ ਸੀ ਲੋਕਾਂ ਦੇ ਨਾਲ ਚੱਲਦਾ ਸੀ ਜਿੰਨੇ ਵੀ ਉਹਦੇ ادارے ਦੇ ਅਫਸਰ ਸੀ ਕਿ ਹੋਰ ਸੀ ਉਹਨਾਂ ਨਾਲ ਨਿੱਜੀ ਉਹਦਾ ਪਿਆਰ ਸੀ ਹਰੇਕ ਦਾ ਉਹਨੇ ਦੇਖੋ ਤੁਸੀਂ ਦੇਖ ਰਹੇ ਹੋ ਸਾਰਾ ਉਹਦੇ ਪਿਆਰ ਦਾ ਹੀ ਇਹ ਸੱਟਾ ਹੈ ਜਿਸ ਦੇ ਨਾਲ ਦੇਖੋ ਸਾਰਾ ਆਪਣਾ ਸਮਾਣਾ ਅਲਕਾ ਜ਼ਿਲ੍ਹਾ ਪਟਿਆਲਾ ਆਇਆ ਹੈ ਉਹਦਾ ਘਾਟਾ ਪੂਰਾ ਨਹੀਂ ਹੋ ਸਕਦਾ ਇਹ ਸੋਚਿਆ ਨਹੀਂ ਸੀ ਜਾ ਸਕਦਾ ਕਿ ਜਹਾਰ ਸਿੰਘ ਨੂੰ ਛੇਤੀ ਚਲਾ ਜਾਏਗਾ ਇਹਦੇ ਲਫ਼ਜ਼ ਜਿਉਂ ਚਾਪਾ ਬਿਆਨ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਨੂੰ ਪਤਾ ਹੈ ਵੀ ਇਹ ਕੀ ਹੋਇਆ ਕਿਵੇਂ ਹੋਇਆ ਇਹਦਾ ਗੁਰੂ ਸਾਹਿਬ ਨੂੰ ਹੀ ਪਤਾ ਹੈ ਤੇ ਚਰਨਾ ਚ ਇਹੀ ਫਤੇ ਬੁਲਾਉਂਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਪਰਿਵਾਰ ਦੇ ਨਾਮ ਤੇ ਸਾਡੇ ਛੋਟੇ ਭਰਾ ਸਰਦਾਰ ਜਿਹੜਾ ਅਫਸਰ ਜੀ ਨੂੰ श्रद्धा सत्कार भेट करने वास्ते शायद श्री गुरु ग्रंथ साहब जी की हजूरी उसकी आत्मक शांति अरदस बेनती करने के सारे हो समा बहुत घट है परिवार बारे आप नहीं करते क्योंकि शीना परिवार का बहुत वाडा शीना परिवार एक ਸਕੀਆ ਸੁਨਾਤੀਆ ਸਿੰਘ ਦੀ ਉਹ ਚਲੇਗੇ ਜਿਨੇ ਸ਼ੀਨਾ ਪਰਵਾਰ ਦੇ ਖਲਾਫ ਪਹਿਲਾਂ ਹੀ ਬੋਲ ਸੀ ਪਰ ਉਹਨੂੰ ਖਲਾਫ ਵਾਸਤੇ ਬਹੁਤ ਵੱਡਾ